ਹਾਂਜੀ ਦੋਸਤੋ, ਇੱਕ ਵਾਰੀ ਫੇਰ ਜੀ ਮੈਂ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਅੱਜ ਦਾ ਵਲੋਗ ਕੁਛ ਇਦਾਂ ਸ਼ੁਰੂ ਕਰਾਂਗੇ ਜੀ, ਕਿਉਂਕਿ ਅੱਜ ਸੀਗਾ ਛੁੱਟੀ ਵਾਲਾ ਦਿਨ ਤੇ ਸਵੇਰ ਸਵੇਰ ਦਾ ਟਾਈਮ ਹੈ। ਤੇ ਉਹੀ ਜਿਹੜਾ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਦਵਿੰਦਰ ਮੇਰਾ ਯਾਰ, ਉਹਦਾ ਫੇਰ ਫੋਨ ਆ ਗਿਆ, ਯਾਰ ਮੈਂ ਵੀ ਫ੍ਰੀ ਆ। ਤੇ ਮੈਂ ਕਿਹਾ ਚਲੋ ਨਾਲ ਸ਼ੋਪ ਦਾ ਵੀ ਥੋੜ੍ਹਾ ਸਮਾਨ ਲੈ ਆਉਂਦੇ ਆ। ਤੇ ਚੱਲ ਕਹਿੰਦਾ ਠੀਕ ਆ, ਫਿਰ ਆ ਜਾ ਇੱਧਰ ਨੂੰ, ਫਿਰ ਚੱਲਦੇ ਆ ਪਠਾਨਕੋਟ। ਸੋ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਪਠਾਨਕੋਟ, ਤੋ ਇੱਦਾਂ ਹੀ ਬਣੇ ਰਹੋ ਜੀ ਸਾਡੇ ਨਾਲ। ਚੰਗਾ, ਤੇ ਉਹ ਸਾਹਮਣੇ ਹੀ ਉਹਦਾ ਘਰ ਹੈ, ਚਲੋ ਦੇਖਦੇ ਆ, ਉਹਨੂੰ ਕਰਦੇ ਆ ਉੱਥੋਂ ਪਿਕ, ਫਿਰ ਚੱਲਦੇ ਆ ਜੀ ਪਠਾਨਕੋਟ। ਉਹ ਸਾਹਮਣੇ ਆ ਜੀ ਠਾਕਰ ਸਾਹਿਬ, ਤੇ ਨਾਲ ਸਾਡੀ ਭਤੀਜੀ ਆ ਕ੍ਰਿਤਿਕਾ ਠਾਕੁਰ। ਚਲੋ ਮਿਲਾਉਂਦੇ ਆ ਜੀ ਤੁਹਾਨੂੰ ਇਹਨਾਂ ਨਾਲ। ਚਲਿਏ ਠਾਕੁਰ ਜੀ, कैसे हो बेटा? हेलो। और कृतिका बेटा ठीक हो? और क्या हाल है आपका? चलो फिर ठाकुर जी आओ, फिर आओ। ਠਾਕੁਰ ਜੀ, ਇਹ ਮਸ਼ੀਨ ਆਪਣੇ ਖੇਤਾਂ 'ਚ ਹੈ?
ਹਾਂਜੀ, ਆਪਣੇ ਖੇਤ ਦੀ ਆ,
ਲਓ ਜੀ,
ਠੇਕੇ ਤੇ ਦਿੱਤੀ ਦੀ ਹੈ ਪਹਿਲੇ।
ਠੀਕ ਆ ਠੀਕ ਆ। ਤੇ ਮੇਰੀ ਕਣਕ ਕਿੰਨੀ ਕੁ ਵਿੱਚੋਂ
ਮੋਲ ਇੱਥੇ ਤੁਹਾਡੀ ਵੀ ਕਣਕ ਆਉਂਦੀ ਵਾਰ ਜਾਂਦੀ ਵਾਰ ਬੋਰੀ ਪਾ ਦਾਂਗੇ ਇੱਕ ਪੰਜਾਹ ਕਿੱਲੋ ਦੀ ਬੋਰੀ ਪਾ ਦਾਂਗੇ ਜਾਂਦੀ ਵਾਰ।
ਹੈ? ਚਲੋ ਹਾਂਜੀ ਦੋਸਤੋ, ਪਠਾਨਕੋਟ ਪਹੁੰਚ ਗਏ ਆ ਜੀ ਅਸੀਂ। ਤੇ ਪਠਾਨਕੋਟ ਸ਼ਹਿਰ ਦੇ ਵਿੱਚ ਪਾਰਕਿੰਗ ਦੀ ਬੜੀ ਦਿੱਕਤ ਹੈ, ਇਸ ਕਰਕੇ ਅਸੀਂ ਪਿੱਛੇ ਹੀ ਗੱਡੀ ਪਾਰਕ ਕਰਕੇ ਤੇ ਇੱਥੋਂ ਹੀ ਤੁਹਾਨੂੰ ਅੱਗੇ ਪਠਾਨਕੋਟ ਦਿਖਾਵਾਂਗੇ। ਆਹ ਲਓ ਜੀ, ਅੰਕਲ ਦਾ ਮੋਟਰਸਾਈਕਲ ਦੇਖੋ ਤਾਂ ਪਹਿਲਾਂ। ਠਾਕੁਰ ਜੀ, ਇਹ ਬਾਜ਼ਾਰ ਦਾ ਕੀ ਨਾਂ ਹੈ?
ਪਠਾਨਕੋਟ ਗਾਂਧੀ ਚੌਂਕ।
ਇਹ ਗਾਂਧੀ ਚੌਂਕ ਤਾਂ ਇਹ ਬਾਜ਼ਾਰ ਦਾ ਨਾਂ ਸ਼ਾਇਦ ਗਾੜੀ ਹੱਥਾਂ ਚੌਂਕ ਜਾਂ ਪੋਸਟ ਆਫਿਸ ਚੌਂਕ ਹੀ ਹੈ ਜੀ, ਸਾਨੂੰ ਨਹੀਂ ਪਤਾ ਇੰਨਾ, ਅਸੀਂ ਤਾਂ ਪਿੰਡਾਂ ਚੋਂ ਆਏ ਆ। ਲੋ ਜੀ, ਇਹ ਦੁਕਾਨ ਆ ਗਈ ਆ ਤਾਏ ਪਕੌੜੇ ਵਾਲਿਆਂ ਦੀ। ਇਹ ਬਹੁਤ ਮਸ਼ਹੂਰ ਆ ਤਾਇਆ ਪਕੌੜੇ ਵਾਲਾ ਤਾਇਆ ਪਠਾਨਕੋਟ ਦਾ। ਜਿਹੜੇ ਮੇਰੇ ਯਾਰ ਮਿੱਤਰ ਪਠਾਨਕੋਟ ਦੇ ਨੇ, ਉਹ ਤਾਂ ਇਹ ਗਲੀ ਨੂੰ ਬਖੂਬੀ ਜਾਣਦੇ ਨੇ। ਇਹ ਗਲੀ ਬਹੁਤ ਹੀ ਭੀੜੀ ਗਲੀ ਹੈ ਤੇ ਪੂਰੇ ਪਠਾਨਕੋਟ 'ਚ ਮਸ਼ਹੂਰ ਹੈ ਜੀ।
ਕੀ ਕਰੇ ਕਰਦੇ ਨਾ, ਮੈਂ ਨਹਿਰੀ ਨਹਿਰ ਤੋਂ ਆਇਆ, ਨਹਿਰ ਨਿਕਲਦੇ ਤੇ ਹੁਣ ਦੇਖ ਕੇ ਕਰਨਾ ਕਿੱਥੇ ਲੋਕੇਸ਼ਨ ਬਣਾਈ ਹੈ, ਸੈਂਟਰ ਕਰੇ ਕਰਦੇ ਆ।
ਠੀਕ ਆ। ਤੇ ਅਸੀਂ ਇਸ ਭੀੜੀ ਗਲੀ 'ਚ ਇਸ ਲਈ ਆਏ ਹਾਂ ਕਿਉਂਕਿ ਅਸੀਂ ਇੱਥੇ ਇੱਕ ਚੀਜ਼ ਪੀਣ ਆਏ ਹਾਂ, ਜੋ ਕਿ ਪੂਰੇ ਪਠਾਨਕੋਟ 'ਚ ਮਸ਼ਹੂਰ ਆ।
ਠਾਕੁਰ ਜੀ ਸਤਿ ਸ਼੍ਰੀ ਅਕਾਲ ਤੇ
ਦੇਖਦੇ ਜਾਓ। ਠਾਕੁਰ ਜੀ, ਹੁਣ ਇੱਥੇ ਆਪਾਂ ਕਿਹੜੀ ਗੱਲ ਤੋਂ ਆਏ ਹਾਂ? ਇਹ
ਲੱਸੀ ਪੀਣ, ਗਲੀ ਗਲੀ ਦੀ ਮਸ਼ਹੂਰ ਲੱਸੀ ਪਿਆ ਦਿੰਦੇ ਆ।
ਪੀਓਗੇ ਕਿ ਪਿਆਓਗੇ? ਕੌਣ ਪਿਆਏਗਾ? ਪਿਆਓ ਪਿਆਓ ਫਿਰ।
ਚਲੋ ਚਲੋ।
ਚਲੋ ਚਾਹ ਆ ਗਈ, ਚਲੋ।
ਉਹ ਕਿਸੇ ਹੋਰ ਲਈ। ਲਓ ਜੀ ਦੋਸਤੋ, ਲੱਸੀ ਦੀ ਦੁਕਾਨ ਆ ਗਈ ਹੈ ਤੇ ਸਭ ਤੋਂ ਪਹਿਲਾਂ ਅਸੀਂ ਲੱਸੀ ਪੀ ਕੇ ਫਿਰ ਪਠਾਨਕੋਟ ਘੁੰਮਣ ਦੀ ਸ਼ੁਰੂਆਤ ਕਰਦੇ ਹਾਂ ਜੀ। ਭਾਈ ਲਾਇਓ ਯਾਰ ਦੋ ਗਲਾਸ। ਫੜਾਓ ਠਾਕੁਰ ਜੀ।
ਚਲੋ ਪਤਾ ਲੱਗ ਗਿਆ।
ਆ ਚੀਅਰਸ ਬੜੀ। ਤੇ ਦੋਸਤੋ, ਹੁਣ ਚੱਲਦੇ ਹਾਂ ਅਸੀਂ ਅੱਗੇ ਨੂੰ। ਦੋਸਤੋ, ਇਸ ਭੀੜੀ ਗਲੀ ਦੇ ਵਿੱਚ ਤੁਹਾਨੂੰ ਹਰ ਪ੍ਰਕਾਰ ਦੀ ਦੁਨੀਆ ਦੀ ਸ਼ੈ ਮਿਲੇਗੀ। ਜਿਹੜੀ ਮਰਜ਼ੀ ਦੁਨੀਆ 'ਚ ਸ਼ੈ ਤੁਹਾਨੂੰ, ਸ਼ੈ ਮਤਲਬ ਚੀਜ਼, ਜਿਹੜੀ ਮਰਜ਼ੀ ਦੁਨੀਆ 'ਚ ਹੋਏਗੀ ਤੇ ਉਹ ਇੱਥੇ ਤੁਹਾਨੂੰ ਮਿਲ ਜੇਗੀ, ਠੀਕ ਹੈ, ਨਹੀਂ ਤਾਂ ਨਹੀਂ ਮਿਲੇਗੀ। ਦਵਿੰਦਰ ਨੇ ਥੋੜ੍ਹੀ ਆਪਣੀ ਸ਼ੋਪਿੰਗ ਕਰਨੀ ਹੈ ਜੀ, ਟੀ ਸ਼ਰਟ ਵ- ਵਗੈਰਾ ਦੀ, ਤੇ ਚਲੋ ਪਹਿਲੇ ਇਹਦੀ ਸ਼ੋਪਿੰਗ ਕਰਾ ਦਈਏ।
ਪਤਾ ਕੀ ਗੱਲ।
ਦੋਸਤੋ, ਘੁੰਮਦੇ ਘੁੰਮਦੇ ਅਸੀਂ ਪਹੁੰਚ ਗਏ ਹਾਂ ਦਵਿੰਦਰ ਦੀ ਸ਼ੋਪਿੰਗ ਵਾਲੀ ਦੁਕਾਨ 'ਤੇ, ਜੋ ਸਾਨੂੰ ਇੱਥੇ ਇਹੀ ਲੈ ਕੇ ਆਇਆ ਹੈ।
नहीं नहीं, बस पूछ लेती हूँ। नहीं है, फिक्स ही है। उसने वीडियो में डाला है ढाई सौ एक पाँच सौ।
ਟੀ ਸ਼ਰਟ ਦਿਖਾਇਓ ਬਾਈ ਮੁੰਡੇ ਨੂੰ।
ਮੀਡੀਅਮ ਸਾਈਜ਼।
ਠਾਕੁਰ ਜੀ, ਪਸੰਦ ਪਸੰਦ ਨਹੀਂ ਆਇਆ ਕੁਛ? ਇਦਾਂ ਹੀ ਹੈ ਨਾ, ਰੇਟ ਮਾ ਏਡੇ ਏਡੇ ਆਇਆ, ਕੁਛ ਹੈ ਨਹੀਂ ਪਸੰਦ। ਲੋ ਜੀ, ਕੂੜੇ ਵਾਲੀ ਗੱਡੀ ਵੀ ਆ ਗਈ ਹੈ ਸ਼ਹਿਰ ਦੇ। ਇਹ ਵਧੀਆ ਕੰਮ ਹੈ ਵੈਸੇ, ਕਿਉਂਕਿ ਸ਼ਹਿਰ ਦੀ ਨਾਲ ਨਾਲ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਦਵਿੰਦਰ, ਜਿਹੜੀ ਸ਼ੋਪ ਤੇ ਤੂੰ ਗਿਆ ਸੀ ਉੱਥੇ ਤੇ ਤੈਨੂੰ ਕੁਝ ਪਸੰਦ ਨਹੀਂ ਆਇਆ ਹਨਾ? ਚੱਲ ਹੁਣ ਤੈਨੂੰ ਮੈਂ ਲੈ ਕੇ ਚੱਲ ਚੱਲਦਾ ਉੱਥੇ, ਦੇਖੀ, ਠੀਕ ਹੈ? ਪਸੰਦ ਨਹੀਂ ਆਏਗਾ ਤੇ ਤੇਰੇ ਹੱਥ ਮੇਰਾ ਮੂੰਹ, ਠੀਕ ਹੈ?
ਠੀਕ ਹੈ, ਠੀਕ।
ਚੱਲ ਫਿਰ।
ਕੀ ਹਾਲ ਚਾਲ ਬਾਈ, ਠੀਕ ਹੋ?
ਠੀਕ ਹੈ।
ਇਹ ਬੰਦੇ ਨੂੰ ਦਿਖਾਇਓ ਬਾਈ ਟੀ-ਸ਼ਰਟਸ।
ਸਾਈਜ਼ ਮੀਡੀਅਮ।
ਠਾਕੜੀ ਦੇਖਿਆ ਮੈਂ ਤੁਹਾਨੂੰ ਕੀ ਕਿਹਾ ਸੀ ਕਿ ਜੇ ਪਸੰਦ ਨਹੀਂ ਆਣਗੀਆਂ ਤੇ ਤੁਹਾਡਾ ਮੂੰਹ ਤੇ ਮੇਰੀਆਂ ਚਪੇੜਾਂ।
ਠੀਕ ਹੈ, ਮੇਰਾ ਹੱਥ
ਓ ਸੌਰੀ, ਪਸੰਦ ਆਈਆਂ ਨਾ? ਚਲੋ ਫਿਰ।
ਬਹੁਤ ਵਧੀਆ।
ਭਰਾ ਪੁਲਿਸ ਬੜੀ ਆ, ਚਲਾਨ ਚਲੂਨ ਨਾ ਕਟੋ ਜੇ ਹਨਾ। ਵੈਸੇ ਤਾਂ ਅਸੀਂ ਬਿਜਲੀ ਬੋਰਡ ਵਾਲੇ ਆ, ਚਲਾਨ ਤਾਂ ਕਟੋਵੇਗਾ ਨਹੀਂ। ਦੋਸਤੋ, ਦਵਿੰਦਰ ਨੂੰ ਆਪਣੇ ਖੇਤਾਂ ਲਈ ਇੱਕ ਤਰਪਾਲ ਟਾਈਪ ਦਾ ਕੱਪੜਾ ਚਾਹੀਦਾ ਸੀ, ਸੋ ਅਸੀਂ ਇੱਧਰ ਵੀ ਆਏ ਹਾਂ।
ਅੱਛਾ, ਇਹ ਮੁੰਡਾ ਛਾਪਰ ਦਾ ਹੀ ਆ।
ਸ਼ਾਪਰ ਦਾ ਭਾਜੀ ਕਿੱਥੇ ਦੇ ਭਾਜੀ?
ਆਹੋ, ਤੇ ਜਿੱਥੇ ਡੈਮ ਨਹੀਂ ਬਣਿਆ ਕਦੀ, ਉਹਦੇ ਸਾਹਮਣੇ ਘਰ ਇਹਦਾ,
ਆਹੋ ਭਾਈ, ਉਹ ਸਾਹਮਣੇ ਘਰ ਆ।
ਉਹ ਫੋਕਲੈਂਡ ਸਕੂਲ ਦੇ ਨਾਲ ਹੀ।
ਮੈਂ ਭਾਈ ਨੂੰ ਪਛਾਣਨਾ ਇੱਕ ਮਿੰਟ ਭਾਈ।
ਉਹ ਭਾਜੀ ਕਹਿੰਦੇ ਸ਼ਾਹਪੁਰ ਚੌਕ ਦੇ।
ਬਸ ਕਰ ਬਾਗ ਵੀ ਫਿਰ।
ਆਪਣਾ ਘਰ ਇੱਥੇ ਆ।
ਤੁਸੀਂ ਸ਼ਾਹਪੁਰ ਚੌਕ ਦੇ ਹੋ?
ਮੈਂ ਸ਼ਾਪਰ ਚੌਂਕ ਦਾ ਭਾਈ। ਮੈਂ ਤੇ ਤੇ ਸ਼ਾਪਰ ਕੋਲ ਡੈਮ ਦੇ ਸਾਹਮਣੇ ਮੇਰੇ ਯਾਰ ਦੇ ਘਰ ਆ ਉੱਥੇ।
ਤੇ ਮੈਂ ਸ਼ਾਹਪੁਰ ਕੰਡੀ ਦਾ। ਕੀ ਨਾਂ ਉਹਦਾ?
ਕੀ ਨਾ ਆਪਣਾ ਬਾਕਸਰ ਜਤਿਨ ਭਲਵਾਨ ਜਮਨ ਨੂੰ ਕਰਦਾ ਟੀ ਥ੍ਰੀ ਰਹਿੰਦਾ ਗਿੱਠੇ ਕਰਦਾ।
ਸ਼ਾਇਦ।
ਉਹਦੀ ਬਾਈਕ ਫੇਰ ਜਾਣਦੇ ਹੋ ਗਏ ਨਾ ਫਿਰ ਗਿੱਠੇ ਆ।
ਠਾਕਰ ਜੀ ਆ ਗਈ, ਪਸੰਦ ਆ ਗਈ?
ਚਲੋ ਬਾਗ ਨਿਕਲੇ ਤੇ ਘਟਾਓ ਫਿਰ ਹੋਰ।
ਭਾਈ ਤੁਸੀਂ ਪੈਸੇ ਧਿਆਨ ਲੈ ਜਾਓ ਭਾਈ।
ਆਹੋ ਭਾਈ, ਚੱਲ ਚੱਲ ਫ੍ਰੀ ਹੋ ਗਈ ਆ। ਭਾਜੀ ਕਹਿੰਦੇ ਪੈਸੇ ਨਾ ਦਿਓ, ਤੁਸੀਂ ਇਦਾਂ ਹੀ ਲੈ ਲੈ ਜਾਓ।
ਮੈਂ ਭਾਈ ਤੁਹਾਨੂੰ ਆਹੀ ਗੱਲ ਭਾਜੀ ਮੈਂ ਤੁਹਾਨੂੰ ਆਹੀ ਗੱਲ ਕਰਨਾ ਵੀ ਯਾਰ ਭਾਈ ਦੇਖਣ 'ਚ ਤੇ ਕਰਨ 'ਚ ਭਾਈ ਬੜਾ ਫਰਕ ਹੈ। ਭਾਈ ਲੋਕੀ ਕੀ ਕਰਦੇ ਆ ਭਾਈ, ਦਿਖਾਣਾ ਕੋ ਆਪਾਂ ਨੂੰ ਉਹ ਕੰਮ ਨਹੀਂ ਕਰਨ ਦਾ ਭਾਜੀ ਯਾਰ।
ਹਾਂਜੀ ਹਾਂਜੀ
ਭਾਈ ਵੀਡੀਓ ਬਣਾਉਂਦੇ ਹੋ?
ਨਹੀਂ ਚਲੋ,
ਹਾਂਜੀ।
ਰੁਕੋ ਯਾਰ, ਮੁੱਦਾ ਸੈੱਟ ਕਰ ਲਾਂ। ਭਾਈ ਸਤਾਰਾਂ ਸੌ ਦੇ ਦਿਓ ਯਾਰ। ਲਓ ਲੈ।
ਦੇਖ ਲੈ ਤੇਰੇ ਕਿੰਨੇ ਪੈਸੇ ਘਟਾਏ ਆ, ਹੁਣ ਖਵਾ ਦੀ ਕੁਛ ਚੁੱਪ ਚਾਪ। ਲਓ ਜੀ, ਥੋੜਾ ਦੁਕਾਨ ਦਾ ਸਮਾਨ ਵੀ ਆ ਗਿਆ ਤੇ ਠਾਕਰ ਦਾ ਤੇ ਠਾਕਰ ਜੀ ਦਾ ਸਮਾਨ ਵੀ ਆ ਗਿਆ।
ਕੁੱਤੇ ਦਾ ਵੱਢਿਆ ਜਿਹੜਾ ਤੇਰੇ ਨਾਲ।
ਤੇ ਚਲੋ ਹੁਣ ਚਲੀਏ। ਤੇ ਦੋਸਤੋ, ਮੇਰੇ ਖਿਆਲ ਅੱਜ ਦਾ ਬਲੌਗ ਇੱਥੇ ਹੀ ਕਰੀਏ ਐਂਡ, ਠੀਕ ਆ? ਬਾਕੀ ਫਿਰ ਮਿਲਦੇ ਰਹਾਂਗੇ ਜੀ। ਚੰਗਾ ਜੀ ਦੋਸਤੋ, ਚਲੀਏ ਅਸੀਂ ਵੀ ਘਰ ਨੂੰ।